ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor. ਜਿਵੇਂ ਕਿ ਤੁਹਾਨੂੰ ਪਤਾ ਹੀ ਦਰਸ਼ਕ ਵੀਰੋ, ਆਪਾਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਸਾਫ ਸੁਥਰੀਆਂ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਇਹ ਵੀ ਨੰਬਰ ਤੇ ਮਰਾਈ ਕਰਾਂਗੇ, PB 03 Bathinda number 6776। ਸੋਹਣੀ ਗੱਡੀ ਹੈ, 2011 ਮਾਡਲ ਹੈ, ਰਿਟਜ। ਟਾਇਰਾਂ ਤੇ ਅਲਾਇਆਂ ਤੇ ਮਰਾਦੀ ਕਰਾਂਗੇ। ਟਾਇਰਾਂ ਦੀ ਹਾਲਤ ਚਾਰਾਂ ਦੀ ਹੈਗੀ ਹੈ ਵੀਰੇ 80 ਤੋਂ 85 ਪੈਸੇ। ਓਕੇ ਗੱਲਬਾਤ ਆ, ਗੱਡੀ ਸੋਹਣੀ ਤੇ ਸਾਫ ਸੁਥਰੀ ਗੱਡੀ ਹੈ। ਇਹ ਆਪਣੇ ਕੋਲੇ ਹਾਜ਼ਰ ਆ ਬਾਈ ਜੀ, ਸੇਲ ਵਾਸਤੇ ਆ ਗਈ ਹੈ, ਕਸਟਮਰ ਦੀ ਗੱਡੀ ਹੈ, ਬਿਠਾ ਕੇ ਡੀਲ ਕਰਾ ਦਾਂਗੇ। ਹਲਕੀ ਫੁਲਕੀ ਟੱਚਿੰਗ ਜ਼ਰੂਰ ਹੈ ਗੱਡੀ ਦੇ ਵਿੱਚ। ਲੈ ਵੀ ਮਾੜੀ ਇੱਧਰ ਮਰਾਈ ਕਰਾਂਗੇ। ਓਕੇ ਗੱਡੀ ਹੈ ਸਾਰੀ। ਲੈ ਵੀ ਅੰਦਰ ਬਾਹਰ ਇੰਟੀਰੀਅਰ ਤੇ ਮਰਾਦੀ ਕਰਾਂ ਨਿਗਾ, ਸਾਫ ਸੁਥਰਾ ਇੰਟੀਰੀਅਰ, ਸੋਹਣੀ ਗੱਡੀ ਆ, ਸੀਟ ਕਵਰ ਪੂਰੇ ਵਧੀਆ, ਏਸੀ ਹੀਟਰ ਓਕੇ ਆ, ਸਰਵਿਸ ਵਗੈਰਾ ਹੋਈ ਵੀ ਆ। ਤੇ ਜਿਹੜੀ ਰੰਗ ਪੇਂਟ ਦੀ ਗੱਲ ਆ ਬਈ, ਹਲਕੀ ਫੁਲਕੀ ਟੱਚਿੰਗ ਜ਼ਰੂਰ ਆ ਗੱਡੀ ਦੇ ਵਿੱਚ। 2011 ਮਾਡਲ ਹੈ, 2026 ਦੇ ਦੂਜੇ ਮਹੀਨੇ ਦੀ 27 ਤਰੀਕ ਤੱਕ ਦੀ ਪਾਸ ਪਈ ਹੈ। ਹਲਕੀ ਫੁਲਕੀ ਟੱਚਿੰਗ ਹੈ ਗੱਡੀ ਦੇ ਵਿੱਚ, ਬਾਕੀ ਸਾਰੀ ਗੱਡੀ ਓਕੇ ਵੀ ਆਹ ਸਾਈਡ ਤੇ ਵੀ ਮਰਾ ਦਿਓ ਕਰਨ ਨਿਗਾ ਸਾਰੀ ਗੱਡੀ ਤੇ। ਏਸੀ ਹੀਟਰ ਓਕੇ ਆ। ਤੇ ਗੱਡੀ ਤੋਂ ਆਪਾਂ ਇਹ ਦਰਸ਼ਕ ਵੀਰੋ ਜਾਇਜ਼ ਜਿਹੇ ਰੇਟ 'ਚ ਹੀ ਲੈ ਜਾਂਗੇ, ਰੇਟ ਕੋਈ ਇਹਦਾ ਜ਼ਿਆਦਾ ਨਹੀਂ ਹੈਗਾ ਗਾ। ਬਠਿੰਡਾ ਨੰਬਰ ਹੈ, 2011 ਮਾਡਲ ਹੈ, 2026 ਦੇ ਦੂਜੇ ਮਹੀਨੇ ਦੀ 27 ਤਰੀਕ ਤੱਕ ਦੀ ਪਾਸਿੰਗ ਆ। ਗੋਡੇ ਪਿੱਲਰ ਦੇ ਮਰਾਦੀ ਕਰਨ ਨਿਗਾ ਬਾਈ, ਸੀਲਡ ਆ ਗੱਡੀ ਸਾਰੀ, ਫੱਟੀ ਫੁੱਟੀ ਓਕੇ ਆ ਸਭ ਕੁਝ, ਏਸੀ ਹੀਟਰ ਓਕੇ ਆ, ਸਰਵਿਸ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ। 2011 ਮਾਡਲ ਤੇ 2026 ਦੇ ਦੂਜੇ ਮਹੀਨੇ ਤੱਕ ਦੀ ਪਾਸਿੰਗ ਆ, ਰਿਟਜ ਗੱਡੀ ਆ। ਤੁਸੀਂ ਪਹੁੰਚਣਾ ਗੱਡੀ ਖਰੀਦਣ ਵਾਸਤੇ ਪਿੰਡ ਸਲਾਦਪੁਰੇ 'ਚ। ਜਿਹੜੀ ਗੱਡੀ ਦੀ ਡਿਮਾਂਡ ਹੈ ਜੀ ਉਹ ਓਨਲੀ 1,70,000 ਆ, ਨੈਗੋਸ਼ੀਏਬਲ ਰੇਟ ਆ। ਮਾਣ ਤਾਨ ਤੁਹਾਡਾ ਬਿਠਾ ਕੇ ਦਰਸ਼ਕ ਵੀਰੋ ਕਰਾ ਦਿਆਂਗੇ, ਸੰਪਰਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।